ਦੇਖੋ, ਹਰ ਇੱਕ ਦਾ ਯਤਨ ਹੁੰਦਾ ਸਰਕਾਰ ਬਣਾਉਣ ਲਈ। ਤੁਹਾਡਾ ਰਾਹ ਕਿਹਨੇ ਰੋਕਿਆ? ਪੰਜਾਬ ਦੀ ਸਰਜ਼ਮੀਨ ਦੇ ਉੱਤੇ ਰਾਜ ਦੀ ਸ਼ਕਤੀ ਤੋਂ ਬਿਨਾਂ ਇਨਸਾਫ ਨਹੀਂ ਮਿਲ ਸਕਦੇ। ਨਾ ਉਸ ਬੰਦੇ ਨੇ ਕਦੇ ਜੇਲ੍ਹ ਕੱਟੀ, ਨਾ ਉਹਨੇ ਕਦੇ ਧਰਨਾ ਦਿੱਤਾ, ਨਾ ਕਦੇ ਉਹਨੇ ਕੋਈ ਕਾਨਫਰੰਸ ਕੀਤੀ, ਲੇਕਿਨ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਕਾਂਗਰਸ ਅਤੇ ਬਾਦਲ ਅਕਾਲੀ ਦਲ ਤੋਂ ਪੰਜਾਬ ਦੇ ਲੋਕ ਦੁਖੀ ਨੇ ਕਿ ਛੋਟੇ-ਛੋਟੇ ਟੁਕੜੇ ਨਾ ਬਣਾਓ, ਛੋਟੇ-ਛੋਟੇ ਦਲ ਨਾ ਬਣਾਓ। ਤੁਸੀਂ ਤਾਂ ਇਕੱਲੇ ਨਿਰੰਕਾਰੀ ਕਾਂਡ ਦੀ ਗੱਲ ਕਰਦੇ ਹੋ, ਹੋਰ ਗੱਲਾਂ ਕਰਦੇ ਹੋ, ਇਹਦਾ ਪਿਛੋਕੜ ਹੋਰ ਫਰੋਲ ਕੇ ਵੇਖਣ ਦਾ ਯਤਨ ਕਰੋਗੇ, ਪਤਾ ਲੱਗ ਜਾਏਗਾ। ਪਰਮ ਸਨਮਾਨਯੋਗ ਸਟੇਜ ਤੇ ਸੁਭਾਇਮਾਨ ਸਿੱਖ ਪੰਥ ਦੇ ਧਾਰਮਿਕ ਤੇ ਰਾਜਨੀਤਿਕ ਖੇਤਰ ਵਿੱਚ ਅਗਵਾਈ ਕਰਨ ਵਾਲੇ ਆਗੂ ਸੱਜਣ, ਸੰਤ ਮਹਾਂਪੁਰਸ਼ ਅਤੇ ਸਾਹਮਣੇ ਸੁਭਾਇਮਾਨ ਗੁਰੂ ਰੂਪ ਸਾਧ ਸੰਗਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਲੰਮੇ ਸਮੇਂ ਤੋਂ, ਜਦੋਂ ਤੋਂ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਉੱਤੇ ਹਮਲਾ ਹੋਇਆ, ਹਮਲੇ ਤੋਂ ਬਾਅਦ ਲੰਮਾ ਸਮਾਂ ਖਾਲਸਾ ਪੰਥ ਜਦੋਜਹਿਦ ਕਰਦਾ ਆ ਰਿਹਾ। ਉਸ ਜਦੋਜਹਿਦ ਦੇ ਵਿੱਚ ਕਿਤੇ ਨਾ ਕਿਤੇ ਨਵੇਂ ਪੜਾਅ ਵਿੱਚ ਨਵੀਆਂ ਗੱਲਾਂ ਨਿਕਲ ਕੇ ਆ ਜਾਂਦੀਆਂ ਨੇ। ਅੱਜ ਆਪਾਂ ਭਾਈ ਗੁਰਦੇਵ ਸਿੰਘ ਜੀ ਕੌਂਕੇ ਸਾਹਿਬ, ਉਹਨਾਂ ਦੀ ਸ਼ਹਾਦਤ ਦੇ ਸੰਬੰਧ ਵਿੱਚ ਇਕੱਤਰ ਹੋਏ ਹਾਂ। ਕੀ ਕਰਨਾ ਚਾਹੀਦਾ ਹੈ, ਕਿਵੇਂ ਕਰਨਾ ਚਾਹੀਦਾ ਹੈ, ਇਹਦੇ ਲਈ ਇੱਕ ਤਾਂ ਕਾਨੂੰਨੀ ਲੜਾਈ ਹੈ ਜਿਹੜੀ ਵਕੀਲ ਸਾਹਿਬਾਨ ਨੇ ਲੜਨੀ ਹੈ, ਉਹ ਪਹਿਲਾਂ ਹੀ ਤਿਆਰ ਕੀਤੀ ਜਾ ਚੁੱਕੀ ਹੈ। ਦੂਜਾ ਯਤਨ ਜਿਹੜਾ ਹੈ ਉਹ ਪੰਜਾਬ ਦੀ ਮੌਜੂਦਾ ਭਗਵੰਤ ਸਿੰਘ ਮਾਨ ਦੀ ਸਰਕਾਰ ਉੱਤੇ ਪੂਰੇ ਪੰਥ ਵੱਲੋਂ, ਪੰਜਾਬੀਆਂ ਵੱਲੋਂ ਤੇ ਮਨੁੱਖੀ ਅਧਿਕਾਰ ਜਥੇਬੰਦੀਆਂ ਵੱਲੋਂ ਇੱਕ ਦਬਾਅ ਬਣਾਉਣ ਲਈ ਆਪਣੇ ਆਪਣੇ ਪੱਧਰ ਤੇ ਵਿਅਕਤੀਗਤ ਰੂਪ ਦੇ ਵਿੱਚ ਵੀ, ਜਥੇਬੰਦਕ ਰੂਪ ਦੇ ਵਿੱਚ ਵੀ, ਸੰਪਰਦਾਵਾਂ ਵੱਲੋਂ ਵੀ, ਸਿੰਘ ਸਭਾਵਾਂ ਵੱਲੋਂ ਵੀ ਉਹਨਾਂ ਨੂੰ ਆਪਣੀਆਂ ਚਿੱਠੀਆਂ ਲਿਖ ਕੇ ਇਹ ਯਤਨ ਕਰਨੇ ਚਾਹੀਦੇ ਨੇ ਕਿ ਉਹਨਾਂ ਤੇ ਦਬਾਅ ਬਣਾਇਆ ਜਾ ਸਕੇ ਤਾਂ ਕਿ ਉਹ ਭਾਈ ਗੁਰਦੇਵ ਸਿੰਘ ਜੀ ਕੌਂਕੇ ਸਾਹਿਬ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਾ ਕੇ ਸਜ਼ਾਵਾਂ ਦੇਣ ਦਾ ਯਤਨ ਕਰ ਸਕਣ।
ਇਸ ਤੋਂ ਅੱਗੇ ਹੋਰ ਬਹੁਤ ਸਾਰੇ ਮਤੇ ਨੇ ਜਿਹੜੇ ਇੱਥੇ ਪਾਏ ਜਾਣੇ ਨੇ। ਮੈਂ ਤਕਰੀਬਨ ਉਹ ਸਾਰੇ ਪੜ੍ਹੇ ਨੇ, ਉਹਨਾਂ ਦੀ ਮੈਂ ਤਾਈਦ ਕਰਦਾ, ਪਰ ਮੈਂ ਦੋ ਗੱਲਾਂ ਇਸ ਤੋਂ ਬਿਨਾਂ ਹੋਰ ਕਰਨੀਆਂ ਚਾਹੁੰਦਾ। ਇੱਕ ਗੱਲ ਤਾਂ ਇਹ ਹੈ ਕਿ ਅਸੀਂ ਇਸ ਗੱਲ ਦੀ ਤਾਂ ਚਿੰਤਾ ਕਰਦੇ ਹਾਂ ਕਿ ਜੀ ਪ੍ਰਕਾਸ਼ ਸਿੰਘ ਬਾਦਲ ਨੇ, ਉਹਦੇ ਸੁਪੁੱਤਰ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੀਜੇਪੀ ਨਾਲ ਸਮਝੌਤਾ ਕਰ ਲੈਣਾ ਤੇ ਆਪਣੀ ਸਰਕਾਰ ਬਣਾਉਣੀ ਹੈ। ਦੇਖੋ, ਹਰ ਇੱਕ ਦਾ ਯਤਨ ਹੁੰਦਾ ਸਰਕਾਰ ਬਣਾਉਣ ਲਈ। ਤੁਹਾਡਾ ਰਾਹ ਕੀਹਨੇ ਰੋਕਿਆ,ਅਸੀਂ ਕਿਉਂ ਨਹੀਂ ਯਤਨ ਕਰਦੇ ਐਸਾ? ਪੰਜਾਬ ਦੀ ਸਰਜ਼ਮੀਨ ਦੇ ਉੱਤੇ ਰਾਜ ਦੀ ਸ਼ਕਤੀ ਤੋਂ ਬਿਨਾਂ ਇਨਸਾਫ ਨਹੀਂ ਮਿਲ ਸਕਦੇ। ਰਾਜਨੀਤਿਕ ਸ਼ਕਤੀ ਦੀ ਬਹੁਤ ਵੱਡੀ ਜ਼ਰੂਰਤ ਹੈ ਤੇ ਰਾਜਨੀਤਿਕ ਸ਼ਕਤੀ ਲਈ ਜ਼ਰੂਰੀ ਹੈ ਕਿ ਪੰਥਕ ਧਿਰਾਂ ਦੇ ਨਾਲ ਨਾਲ ਰਾਜਨੀਤਿਕ ਧਿਰ ਵੀ ਸਾਨੂੰ ਉਸਾਰਨ ਦਾ ਯਤਨ ਕਰਨਾ ਚਾਹੀਦਾ। ਤੇ ਰਾਜਨੀਤਿਕ ਧਿਰ ਪੰਜਾਬ ਵਿੱਚ ਉਸਾਰੋਗੇ। ਹੁਣ ਪਿਛਲੇ ਸਮੇਂ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ, ਨਾ ਉਸ ਬੰਦੇ ਨੇ ਕਦੇ ਜੇਲ੍ਹ ਕੱਟੀ, ਨਾ ਉਹਨੇ ਕਦੇ ਧਰਨਾ ਦਿੱਤਾ, ਨਾ ਕਦੇ ਉਹਨੇ ਕੋਈ ਕਾਨਫਰੰਸ ਕੀਤੀ। ਲੇਕਿਨ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਕਾਂਗਰਸ ਅਤੇ ਬਾਦਲ ਅਕਾਲੀ ਦਲ ਤੋਂ ਪੰਜਾਬ ਦੇ ਲੋਕ ਦੁਖੀ ਨੇ ਤੇ ਉਹਨਾਂ ਨੇ ਉਸ ਨਬਜ਼ ਨੂੰ ਫੜਿਆ, ਪੰਜਾਬ ਦੀ ਸਰਜ਼ਮੀਨ ਤੇ ਪ੍ਰਚਾਰ ਕੀਤਾ, ਰਾਜ ਸਥਾਪਿਤ ਕਰ ਲਿਆ। ਅੱਜ ਉਹਦੇ ਰਾਜ ਤੋਂ ਵੀ ਲੋਕ ਪੰਜਾਬ ਦੇ ਤੰਗ ਹੋ ਗਏ। ਆਪਾਂ ਵੀ ਸਾਰੇ ਤੰਗ ਹਾਂ ਤੇ ਪੰਜਾਬ ਦੇ ਲੋਕ ਵੀ ਤੰਗ ਨੇ। ਆਪਾਂ ਬਦਲ ਕਿਉਂ ਨਹੀਂ ਪੈਦਾ ਕਰ ਸਕਦੇ? ਆਪਾਂ ਇਹੋ ਜਿਹਾ ਯਤਨ ਕਿਉਂ ਨਹੀਂ ਕਰਦੇ? ਸੋ ਇੱਕ ਤਾਂ ਮੇਰੀ ਇਹ ਗੁਜ਼ਾਰਿਸ਼ ਹੈ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਛੋਟੇ ਛੋਟੇ ਟੁਕੜੇ ਨਾ ਬਣਾਓ, ਛੋਟੇ ਛੋਟੇ ਦਲ ਨਾ ਬਣਾਓ, ਇੱਕ ਵੱਡੀ ਪੰਥਕ ਧਿਰ ਬਣਾਓ ਪੰਜਾਬ ਦੀ, ਜਿਹੜੀ ਰਾਜਨੀਤਿਕ ਤਬਦੀਲੀ ਲਿਆਉਣ ਦਾ ਵੀ ਯਤਨ ਕਰ ਸਕੇ ਤੇ ਨਾਲ ਦੀ ਨਾਲ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ ਵਰਗੀ ਜਿਹੜੀ ਪੰਥਕ ਵਿਚਾਰਾਂ ਦੀ ਪ੍ਰਤੀਨਿਧਤਾ ਕਰਦੀ ਹੋਵੇ, ਉਹ ਧਿਰ ਸਥਾਪਿਤ ਕਰਨ ਦਾ ਯਤਨ ਕਰਨਾ ਚਾਹੀਦਾ। ਇੱਕ ਗੱਲ ਮੇਰੀ ਯਾਦ ਰੱਖੋ, ਮੈਂ ਅੱਜ ਇਸ ਸਟੇਜ ਤੇ ਕਹਿ ਕੇ ਜਾਣੀ ਚਾਹੁੰਦਾ, ਸਰਦਾਰ ਭਗਵੰਤ ਸਿੰਘ ਮਾਨ ਨੇ ਥੋੜੇ ਦਿਨ ਹੋਏ ਬੜੀਆਂ ਗ੍ਰਿਫਤਾਰੀਆਂ ਕੀਤੀਆਂ ਪੰਜਾਬ ਵਿੱਚ। ਉਹ ਨਿੰਦਣਯੋਗ ਕਾਰਵਾਈ ਆ, ਇਦਾਂ ਦਾ ਯਤਨ ਨਹੀਂ ਕਰਨਾ ਚਾਹੀਦਾ ਇਹ ਸਰਕਾਰ ਨੂੰ, ਅਸੀਂ ਇਹਦੀ ਨਿੰਦਾ ਵੀ ਕਰਦੇ ਹਾਂ। ਪਰ ਇੱਕ ਗੱਲ ਯਾਦ ਰੱਖੋ, ਇਹਨਾਂ ਤਾਂ ਬਣਾਏ ਨੇ ਝੂਠੇ ਮੁਕੱਦਮੇ, ਪਰ ਜਿੱਦਣ ਸੱਤਾ ਪੰਜਾਬ ਦੀ ਸੁਖਬੀਰ ਸਿੰਘ ਬਾਦਲ ਦੇ ਹੱਥ ਵਿੱਚ ਆ ਗਈ, ਮੇਰਾ ਦਾਅਵਾ ਹੈ ਕਿ ਝੂਠੇ ਪੁਲਿਸ ਮੁਕਾਬਲੇ ਹੋਣਗੇ, ਮੁਕੱਦਮੇ ਨਹੀਂ ਝੂਠੇ ਦਰਜ ਹੋਣੇ, ਯਾਦ ਰੱਖਿਓ। ਉਹਦਾ ਕਾਰਨ ਹੈ, ਉਹਦੇ ਲਹੂ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਲਹੂ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਦੀ ਸਰਜ਼ਮੀਨ ਤੇ ਸਭ ਤੋਂ ਪਹਿਲਾ ਝੂਠਾ ਪੁਲਿਸ ਮੁਕਾਬਲਾ ਬਾਬਾ ਬੂਝਾ ਸਿੰਘ ਦਾ ਬਣਾਇਆ ਸੀ, ਜਿਹੜਾ ਅੱਸੀ ਸਾਲ ਦਾ ਬਜ਼ੁਰਗ ਸੀ। ਦੂਜਾ ਅੱਸੀ ਸਾਲ ਦਾ ਗ੍ਰੰਥੀ ਸੀ ਮੇਰੇ ਪਿੰਡ ਦੇ ਨਾਲ ਹਰੀ ਸਿੰਘ ਮਰਗਿੰਦ, ਉਸ ਬਜ਼ੁਰਗ ਦਾ ਬਣਾਇਆ, ਉਹਦੇ ਨਾਲ ਦੋ ਨੌਜਵਾਨ ਬੱਚੇ ਉਹਨਾਂ ਦਾ ਬਣਾਇਆ। ਜੇ ਕਿਸੇ ਨੂੰ ਇਹ ਕਹਾਣੀ ਨੌਜਵਾਨ ਪੀੜ੍ਹੀ ਪੜ੍ਹਦੀ ਨਹੀਂ ਹੈ, ਪੜ੍ਹਨ ਦਾ ਯਤਨ ਕਰਨਾ ਚਾਹੀਦਾ। ਜਸਵੰਤ ਸਿੰਘ ਕਮਲ ਦਾ ਲਹੂ ਦਾ ਲੋ ਨਾਵਲ ਪੜ੍ਹੋ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਉਸ ਸਮੇਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵਿੱਚ ਪੁਲਿਸ ਨੇ ਕਿਸ ਕਿਸਮ ਦਾ ਜ਼ਬਰ ਕੀਤਾ। ਜਿਹੜੇ ਇੱਕ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਫੜ ਕੇ ਜਿਵੇਂ ਗੰਨਾ ਘਲਾੜੀ 'ਚ ਪੀੜਿਆ ਜਾਂਦਾ, ਬਾਹਾਂ ਪੀੜ ਪੀੜ ਕੇ ਤਸ਼ੱਦਦ ਕੀਤਾ ਗਿਆ, ਇਸ ਕਿਸਮ ਦਾ ਜ਼ਬਰ ਹੋਇਆ ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਦੇ ਅੰਦਰ। ਤੁਸੀਂ ਤਾਂ ਇਕੱਲੇ ਨਿਰੰਕਾਰੀ ਕਾਂਡ ਦੀ ਗੱਲ ਕਰਦੇ ਹੋ, ਹੋਰ ਗੱਲਾਂ ਕਰਦੇ ਹੋ, ਇਹਦਾ ਪਿਛੋਕੜ ਹੋਰ ਫਰੋਲ ਕੇ ਵੇਖਣ ਦਾ ਯਤਨ ਕਰੋਗੇ, ਪਤਾ ਲੱਗ ਜਾਏਗਾ। ਸੋ ਮੇਰੀ ਇਹ ਗੁਜ਼ਾਰਿਸ਼ ਹੈ ਕਿ ਜੇ ਜਾਬਰ ਦਾ ਰਾਹ ਰੋਕਣਾ, ਜੇ ਜ਼ੁਲਮ ਦਾ ਰਾਹ ਰੋਕਣਾ ਤੇ ਜੇ ਜ਼ਬਰ ਜ਼ੁਲਮ ਦਾ ਇਨਸਾਫ ਲੈਣਾ, ਤਾਂ ਕੋਈ ਪੰਜਾਬ ਦੀ ਸਰਜ਼ਮੀਨ ਤੇ ਰਾਜਸੀ ਧਿਰ ਖੜੀ ਕਰੋ। ਜੇ ਬੀਜੇਪੀ ਨਾਲ ਵੀ ਸਮਝੌਤਾ ਕਰਨਾ ਪੈਂਦਾ, ਸ਼ਰਤਾਂ ਦੇ ਤਹਿਤ ਕਰ ਲਓ, ਤੁਹਾਨੂੰ ਹਟਾਉਂਦਾ ਕੋਈ। ਤੁਸੀਂ ਆਪਣੀਆਂ ਸ਼ਰਤਾਂ ਰੱਖੋ ਵੀ ਅਸੀਂ ਤੁਹਾਨੂੰ ਹਮਾਇਤ ਦੇਣ ਲਈ ਤਿਆਰ ਹਾਂ, ਪਰ ਸਾਡੀ ਸ਼ਰਤ ਇਹ ਹੈ ਕਿ ਤੁਸੀਂ ਆਪਣਾ ਸੱਚਖੰਡ ਸ੍ਰੀ ਨੰਦੇੜ ਸਾਹਿਬ ਤੇ ਏਦਾਂ ਕਬਜ਼ੇ ਨਹੀਂ ਕਰੋਗੇ ਜਿਵੇਂ ਤੁਸੀਂ ਕਾਨੂੰਨ ਦੇ ਜ਼ਰੀਏ ਕਰਨ ਦਾ ਯਤਨ ਕਰਦੇ ਹੋ। ਅਸੀਂ ਇਸ ਗੱਲ ਦੀ ਆਗਿਆ ਨਹੀਂ ਦੇ ਸਕਦੇ, ਅਸੀਂ ਇਸ ਗੱਲ ਦੀ ਆਗਿਆ ਨਹੀਂ ਦੇ ਸਕਦੇ ਕਿ ਤੁਸੀਂ ਤੇਤੀ ਤੇਤੀ ਸਾਲ ਤੋਂ ਜੇਲ੍ਹਾਂ ਦੀਆਂ ਦੀਵਾਰਾਂ ਵਿੱਚ ਬੰਦ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਤੁਸੀਂ ਰਿਹਾ ਨਹੀਂ ਕਰਦੇ ਔਰ ਬਹਾਨੇਬਾਜ਼ੀ ਕਰਦੇ ਹੋ। ਸਾਨੂੰ ਇਹ ਗੱਲਾਂ ਪ੍ਰਵਾਨ ਨਹੀਂ। ਦੇਖੋ, ਆਪਾਂ ਮਾਈਨੋਰਿਟੀ ਚ ਹਾਂ, ਘੱਟ ਗਿਣਤੀ ਚ ਹਾਂ, ਆਪਣੇ ਕੋਲ ਟੈਂਕਾਂ ਤੋਪਾਂ ਨਹੀਂ ਜਿਹਦੇ ਨਾਲ ਆਪਾਂ ਲੜ ਸਕਦੇ ਹਾਂ। ਆਪਾਂ ਕੇਵਲ ਤੇ ਕੇਵਲ ਵਿਚਾਰਾਂ ਦੀ ਲੜਾਈ ਲੜ ਸਕਦੇ ਹਾਂ। ਆਪਾਂ ਬਹੁਤ ਘੱਟ ਗਿਣਤੀ 'ਚ ਆਪਣੀ ਸ਼ਕਤੀ ਨੂੰ ਇਕੱਠਾ ਕਰਕੇ, ਤੇ ਮੇਰੀ ਗੁਜ਼ਾਰਿਸ਼ ਹੈ, ਮੈਂ ਬੜੀਆਂ ਸਟੇਜਾਂ ਤੇ ਕਹਿ ਚੁੱਕਿਆ, ਰੱਬ ਦਾ ਵਾਸਤਾ ਤੁਸੀਂ ਸੁਖਬੀਰ ਸਿੰਘ ਬਾਦਲ ਕੰਨੀ ਦੇਖਣ ਦੀ ਬਜਾਏ ਆਪਣੀ ਪੰਜਾਬ ਦੀ ਸਰਜ਼ਮੀਨ ਤੇ ਪੰਥ ਦੀ ਰਾਜਸੀ ਧਿਰ ਸਥਾਪਿਤ ਕਰੋ, ਖੜੀ ਕਰੋ ਤੇ ਪੰਜਾਬ ਦੇ ਜਿਹੜੀਆਂ ਆਉਣ ਵਾਲੀਆਂ ਪਾਰਲੀਮੈਂਟ ਦੀਆਂ ਚੋਣਾਂ ਵਿੱਚ ਉਹਨਾਂ ਵਿੱਚ ਯੋਗ ਵਿਅਕਤੀ ਲੱਭੋ ਤੇ ਯੋਗ ਵਿਅਕਤੀ ਲੱਭ ਕੇ ਜਿੰਨਿਆਂ ਦੇ ਉੱਤੇ ਚੋਣ ਲੜਾ ਸਕਦੇ ਹੋ ਲੜਾਓ, ਤੇ ਲੜਾ ਕੇ ਜਿਹਦੇ ਨਾਲ ਸਮਝੌਤਾ ਕਰਨਾ ਸ਼ਰਤਾਂ ਦੇ ਨਾਲ ਸਮਝੌਤਾ ਕਰੋ। ਜੇ ਹੋਰ ਕਰ ਸਕਦੇ ਨੇ, ਤੁਸੀਂ ਕਿਉਂ ਨਹੀਂ ਕਰ ਸਕਦੇ? ਸ਼ਰਤਾਂ ਰੱਖੋ, ਕੋਈ ਬੰਨ ਨੂੰ ਬੰਨਣ ਦਾ ਯਤਨ ਕਰੋ। ਹਰ ਤੀਜੇ ਦਿਨ ਧਰਨੇ ਦੇਣੇ, ਹਰ ਤੀਜੇ ਦਿਨ ਮੁਜ਼ਾਹਰੇ ਕਰਨੇ, ਤੀਜੇ ਦਿਨ ਕਨਵੈਨਸ਼ਨਾਂ ਕਰਨੀਆਂ, ਕੌਮ ਦੇ ਅੰਦਰ ਜਾਗਰਤੀ ਤਾਂ ਪੈਦਾ ਹੁੰਦੀ ਹੈ, ਇਹ ਠੀਕ ਹੈ, ਇਹਦੀ ਲੋੜ ਹੁੰਦੀ ਹੈ, ਪਰ ਨਾਲ ਦੀ ਨਾਲ ਕੋਈ ਧਿਰ ਸਥਾਪਿਤ ਕਰਨ ਦੀ ਲੋੜ ਹੈ। ਮੈਂ ਮਤਿਆਂ ਦੀ ਪੂਰਜ਼ੋਰ ਹਮਾਇਤ ਕਰਦਾ, ਜੋ ਵੀ ਫੈਸਲਾ ਹੋਏਗਾ ਮੈਂ ਉਹਦੀ ਹਮਾਇਤ ਕਰਾਂਗਾ, ਸ਼ਾਮਲ ਹੋਵਾਂਗਾ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।